ਵਸੈ ਮੋਰੋ ਪਰਿਵਾਰਾ।
ਸੇਵਕ ਸਿੰਘ ਸਭੈ ਕਰਤਾਰਾ।
ਮੋਰ ਰੱਛਾ ਨਿਜ ਕਰ ਦੈ ਕਰੀਐ।
ਸਭ ਬੈਰਨ ਕੋ ਆਸ ਕਰੀਐ।
ਪੂਰਨ ਹੋਏ ਹਮਾਰੀ ਆਸਾ।
ਤੋਰ ਭਜਨ ਕੀ ਰਹੇ ਪਿਆਸਾ।
ਤੁਮੈ ਛਾੜ ਕੋਈ ਅਵਰ ਨ ਸ਼੍ਰੀ ਚੰਦਰ ਜੀ।
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ।
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ।
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ।
ਤੋਂ ਆਏ ਉਹਨਾਂ ਰਾਹਾਂ ਦੇ ਸਦਕੇ, ਜਿਨ੍ਹਾਂ ਰਾਹਾਂ ਤੋਂ ਆਏ ਉਹਨਾਂ ਰਾਹਾਂ ਦੇ ਸਦਕੇ, ਉਹਨਾਂ ਰਾਹਾਂ ਦੇ ਸਦਕੇ ਜਾਵਾਂ ਵਾਰ ਵਾਰ ਬਲਿਹਾਰੀ।
ਤੁਸੀਂ ਵੀ ਲਾਓ। ਚਲੋ ਤੁਸੀਂ ਹੁਣ ਪਿੱਛੇ ਹੋ ਜਾਓ। ਆ ਜਾਓ ਬੱਚੋ। ਆ ਜਾਓ, ਆ ਜਾਓ, ਆ ਜਾਓ। ਲੈ ਲਓ ਬੱਚੇ।
ਸਦਾ ਹੀ ਜੈ।
ਸਾਰੀ ਚੁੱਕ ਲਈ ਜਾਣਗੇ ਅਸੀਂ।
ਧਨੀ ਤੇਰੀ ਸਦਾ ਹੀ ਜੈ।
ਚਲੋ
ਹੀ ਜੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਅੰਦਰ ਵਸਦੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਲੇਖੇ ਨਾਲ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ।
Happy birthday to you. Happy birthday to you.
ਕਿਵੇਂ ਆ ਸਿੰਘ?
ਸਾਦਾ ਕੀ ਧੂਰੀ ਨਾਵੈ, ਆਪਣਾ ਨਾਮ ਆਪੇ ਦੀਆ, ਪ੍ਰਭ ਕਰਨਹਾਰ ਰਖ ਲੀਆ। ਹਰ ਦਰਸ਼ਨ ਪ੍ਰਾਨ ਆਧਾਰਾ, ਜੋ ਪੂਰਨ ਬਿਮਲ ਵਿਚਾਰਾ, ਕਰ ਕਿਰਪਾ ਅੰਤਰ ਤੋ ਕਹੀਐ, ਦਾਤਨ ਸਿਰ ਦਾਤਾ
ਦਾਤ।
ਬਾਬਾ ਜੀ ਸ਼੍ਰੀ ਚੰਦ ਜੀ ਵਿੱਚ ਆਣੇ ਚਾਹੀਦੇ।
ਤੇ ਰੱਛਾ
ਪੂਰਨ ਹੋਏ ਚਿਤ ਕੀ ਇੱਛਾ।
ਤਵ ਚਰਨਨ ਮਨ ਰਹੇ ਹਮਾਰਾ।
ਆਪਣਾ ਜਾਨ ਕਰੋ ਪ੍ਰਤਿਪਾਰਾ।
ਹਮਰੇ ਦੁਸ਼ਟ ਸਭੇ ਤੁਮ ਕਾਬੋ।
ਆਪ ਹਾਥ ਤੇ ਮੋਹਿ ਬਚਾਓ।
ਸੁਖੀ ਬਸ। ਕਾਲ ਪਾਏ ਕਰ ਵਿਸ਼ਨ ਪਰਗਾਸਾ।
ਸਕਲ ਕਾਲ ਕਾ ਕੀਆ ਤਮਾਸ਼ਾ।
ਜਵਨ ਕਾਲ ਜੋਗੀ ਸਿਵ ਕੀਓ।
ਵੇਦ ਰਾਜ ਬ੍ਰਹਮਾ ਜੋਗੀਓ।
ਜਵਨ ਕਾਲ ਸਭ ਲੋਕ ਸਵਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਅੰਮ੍ਰਿਤ ਵੇਲੇ ਸਵਾ ਬਾਰਾਂ ਵਜੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦੇ ਪਾਵਨ ਜਨਮ ਦਿਹਾੜੇ ਤੇ ਬੱਚਿਆਂ ਨੇ ਮੰਗਾਇਆ ਕੇਕ ਤੇ ਸਾਰੇ ਰਲ ਕੇ ਹੁਣ ਬਾਬਾ ਸ਼੍ਰੀ ਚੰਦਰ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀ ਖੁਸ਼ੀ ਅੰਦਰ ਕੇਕ ਕੱਟਣ ਲੱਗੇ ਹਨ।
ਸਾਹਿਬ ਸੰਤ ਸਹਾਇ ਪਿਆਰੇ।
ਦੀਨ ਬੰਧ ਦੁਸ਼ਟਨ ਕੇ ਹੰਤਾ।
ਤੁਮ ਹੋ ਪੁਰੀ ਚਤੁਰਦਸ ਕੰਤਾ।
ਕਾਲ ਪਾਏ ਬ੍ਰਹਮਾ ਬਪੁ ਧਰਾ।
ਕਾਲ ਪਾਏ ਸ਼ਿਵ ਜੀ ਅਵਤਾਰਾ।
ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ।
ਖੋਜਾ ਮੈਂ ਕੀ ਦਾ
ਕਾਲ ਜਵਨ ਕਾਲ ਜੋਗੀ ਸਿਵ ਕੀਓ,
ਖੋਜਾ ਮੈਗੀ ਵਾਲਾ।
ਜਵਨ ਕਾਲ ਸਭ ਲੋਕ ਸਵਾਰਾ,
ਨਮਸਕਾਰ ਹੈ ਤਾਹਿ ਹਮਾਰਾ।
ਜਵਨ ਕਾਲ ਸਭ ਜਗਤ ਬਨਾਇਓ,
ਦੇਵ ਦੈਤ ਜਛਨ ਉਪਜਾਇਓ।
ਆਦਿ ਅੰਤ ਏਕੈ ਅਵਤਾਰਾ। ਤਵ ਸਰਨੀ ਪਰੇ,
ਤਿਨਕੇ ਦੁਸ਼ਟ ਦੁਖਿਤ ਹੋਇ ਮਰੇ।
ਪੁਰਖ ਜਵਨ ਪਗ ਪਰੇ ਤਿਹਾਰੇ,
ਤਿਨਕੇ ਤੁਮ ਸੰਕਟ ਸਭ ਟਾਰੇ।
ਜੋ ਕਲ ਕੋ ਇੱਕ ਵਾਰ ਧਿਐ ਹੈ,
ਤਾਕੇ ਕਾਲ ਨਿਕਟ ਨਹੀਂ ਆਏ ਹੈ।
ਰੱਛਾ ਹੋਏ ਤਾਹਿ ਸਭ ਕਾਲਾ,
ਦੁਸ਼ਟ ਅਰਿਸ਼ਟ ਟਰੇ ਤਤਕਾਲਾ।
ਕਿਰਪਾ ਦ੍ਰਿਸ਼ਟਿ ਜਾਏ ਨਿਹਰਿਓ,
ਤਾਕੇ ਤਾਪ ਤਨਕ ਮੋ ਹਰਿਓ।
ਰਿੱਧ ਸਿੱਧ ਘਰ ਮੋ ਸਭ ਹੋਈ,
ਦੁਸ਼ਟ ਛਾਹ ਛੁਐ ਸਕੈ ਨ ਕੋਈ।
ਏਕ ਬਾਰ ਜਿਨ ਤੁਮੈ ਸਵਾਰਾ,
ਕਾਲ ਫਾਸ ਤੇ ਤਾਹਿ ਉਬਾਰਾ।
ਜਿਨ ਨਰ ਨਾਮ ਤਿਹਾਰੋ ਕਹਾ,
ਦਾਰਿਦ ਦੁਸ਼ਟ ਦੋਖ ਤੇ ਰਹਾ।
ਖੜਗ ਕੇਤ ਮੈਂ ਸਰਣ ਤਿਹਾਰੀ,
ਆਪ ਹਾਥ ਤੇ ਲੇਹੁ ਉਬਾਰੀ।
ਸਰਬ ਠੌਰ ਮੋ ਹੋਹੁ ਸਹਾਈ,
ਦੁਸ਼ਟ ਦੋਖ ਤੇ ਲੇਹੁ ਬਚਾਈ।
ਕਿਰਪਾ ਕਰੀ ਹਮ ਪਰ ਜਗ ਮਾਤਾ,
ਗ੍ਰੰਥ ਕਰਾ ਪੂਰਨ ਸੁਭ ਰਾਤਾ।
ਕਿਲਬਿਖ ਸਕਲ ਦੇਹ ਕੋ ਹਰਤਾ, ਸ੍ਰੀ ਅਸਿਧੁਜ ਜਬ ਭਏ ਦਿਆਲਾ।
ਦੁਸ਼ਟ ਦੋਖੀਅਨ ਕੋ ਛੈ ਕਰਤਾ। ਪੂਰਨ ਕਰਾ ਗ੍ਰੰਥ
ਚਲੋ
ਜਿਨ੍ਹਾਂ ਰਾਹਾਂ ਤੋਂ ਆਏ ਉਹਨਾਂ ਰਾਹਾਂ ਦੇ ਸਦਕੇ, ਜਿਨ੍ਹਾਂ ਰਾਹਾਂ ਤੋਂ ਆਏ ਉਹਨਾਂ ਰਾਹਾਂ ਦੇ ਸਦਕੇ, ਉਹਨਾਂ ਰਾਹਾਂ ਦੇ ਸਦਕੇ ਜਾਵਾਂ ਵਾਰ ਵਾਰ ਬਲਿਹਾਰ ਤੁਹਾਡੇ ਜੀ ਆਇਆਂ ਨੂੰ ਬਾਬਾ ਜੀ, ਜੀ ਆਇਆਂ ਨੂੰ।
ਤੁਸੀਂ ਵੀ ਲਾਓ, ਚਲੋ ਤੁਸੀਂ ਹੁਣ ਪਿੱਛੇ ਹੋ ਜਾਓ, ਆ ਜਾਓ ਬੱਚੋ, ਆ ਜਾਓ, ਆ ਜਾਓ, ਆ ਜਾਓ, ਲੈ ਲਓ ਬੱਚੇ, ਲੈ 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 ਲਓ ਹੱਥ ਦੋਨੋਂ ਜਣੇ ਫੜੋ, ਇਹਦੇ ਉੱਤੇ ਹੀ ਮਾਰੋ ਨਾ, ਤਾਂ ਹੀ ਕੱਟਿਆ।
ਆਓ ਬਾਬਾ ਜੀ, ਜੀ ਆਇਆਂ ਨੂੰ।
ਚਲੋ ਸ਼ਾਬਾਸ਼, ਚਲੋ ਜੀ।
ਹਾਂਜੀ।
ਸਾਰੀ ਸਾਧ ਸੰਗਤ ਨੂੰ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋਤਾਂ ਦੇ ਧਨੀ
ਤੇਰੀ
ਤੇਰੀ ਸਦਾ ਹੀ ਜੈ, ਸਾਚੇ ਦਰਬਾਰ ਤੇਰੀ ਸਦਾ ਹੀ ਜੈ।
ਸਾਚੇ ਦਰਬਾਰ
ਬੋਲੇ ਸੋ ਨਿਰਭੈ ਜਗਤ।
ਜਗਤ
ਸਤਿਗੁਰੂ ਸ਼੍ਰੀ ਚੰਦਰ ਭਗਵਾਨ ਤੇਰੀ ਸਦਾ ਹੀ ਜੈ।
ਆਈ ਚੁੱਕ ਲਈ ਜਾਣਗੇ।
ਦੇ ਧਨੀ ਤੇਰੀ ਸਦਾ ਹੀ ਜੈ।
ਚਲੋ ਸ਼੍ਰੀ ਚੰਦਰ ਜੀ,
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ।
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ,
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ।
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ,
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ।
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ,
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ।
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ।
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ।
ਚਲੋ ਜੀ, ਸਾਰੇ ਫੜ ਲਓ, ਸਾਰੇ ਫੜ ਲਓ। ਇੱਕ ਮਿੰਟ, ਇੱਕ ਮਿੰਟ, ਪ੍ਰਭ ਜੀ ਆਏ।
ਕੀਤਾ ਤਾਂ ਹੈ, ਫੋਨ ਆ ਰਿਹਾ ਸੀਗਾ।
ਸਤਿ ਸ੍ਰੀ ਅਕਾਲ।
ਚਲੋ ਜੀ,
ਜਿਨ੍ਹਾਂ ਰਾਹਾਂ ਤੋਂ ਆਏ ਉਹਨਾਂ ਰਾਹਾਂ ਦੇ ਸਦਕੇ, ਜਿਨ੍ਹਾਂ ਰਾਹਾਂ ਤੋਂ ਆਏ
ਹੈਂ?
ਤੁਸੀਂ ਵੀ ਲਾਓ, ਚਲੋ ਤੁਸੀਂ ਹੁਣ ਪਿੱਛੇ ਹੋ ਜਾਓ, ਆ ਜਾਓ ਬੱਚੋ,
ਉਹਨਾਂ ਰਾਹਾਂ ਦੇ ਸਦਕੇ, ਉਹਨਾਂ ਰਾਹਾਂ ਦੇ ਸਦਕੇ ਜਾਵਾਂ ਵਾਰ ਵਾਰ ਬਲਿਹਾਰ।
ਆ ਜਾਓ, ਆ ਜਾਓ, ਆ ਜਾਓ, ਲੈ ਲਓ ਬੱਚੇ,
ਤੇਰੀ ਸਦਾ ਹੀ ਜੈ।
ਸਾਰੀ ਚੁੱਕ ਲਈ ਜਾਣਗੇ।
ਧਨੀ ਤੇਰੀ ਸਦਾ ਹੀ
ਚਲੋ ਜੀ,
ਹੀ ਜੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਹਾਂਜੀ, ਇਹ ਤਾਂ ਨਹੀਂ ਰਹਿ ਗਿਆ, ਇਹਨੇ ਕੱਟੇ।
ਕਿੰਨੇ ਕੱਢਤਾ ਵਾਹਿ ਖਾਲਸਾ ਫਤਿਹ ਜੀ।
ਸਹੀ ਨਹੀਂ, ਉਹ ਤਾਂ ਧਾਗੇ ਵਿੱਚ
ਮੈਨੂੰ ਤਾਂ ਭੁੱਖ ਲੱਗ ਗਈ।
ਖਾ ਲਓ ਨਾ।
ਕੇਲਾ ਖਾ ਰਹੀ।
ਪਾਓ ਜੀ, ਉੱਧਰ ਪਾਓ।
ਮੇਰੇ ਤੋਂ ਥੋੜਾ ਜਿਹਾ ਕੇਕ ਰੱਖ ਦੇਣਾ।
ਫਰਿੱਜ ਵਿੱਚ ਰੱਖ ਲੈ। ਚਲੋ ਜੀ। ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਅੰਦਰ ਵਸਦੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਲੇਖੇ ਨਾਲ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਦੇ ਪੰਜ ਸੌ ਇਕੱਤੀਵੇਂ ਪ੍ਰਕਾਸ਼ ਆਗਮਨ ਪੁਰਬ ਦੀ ਦਰਬਾਰ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਪਟਿਆਲਾ ਵੱਲੋਂ, ਦਾਸ ਕਰਮਵੀਰ ਸਿੰਘ ਬੇਦੀ ਵੱਲੋਂ, ਦਰਬਾਰ ਦੀਆਂ ਸਮੂਹ ਸਾਧ ਸੰਗਤਾਂ ਅਤੇ ਸੇਵਾਦਾਰਾਂ ਵੱਲੋਂ ਸਾਰੀ ਦੇਸ਼ ਵਿਦੇਸ਼ ਅੰਦਰ ਵਸਦੀ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ, ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦੇ ਪਿਆਰਿਆਂ ਨੂੰ, ਸਾਰਿਆਂ ਨੂੰ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦੇ ਪੰਜ ਸੌ ਇਕੱਤੀਵੇਂ ਪ੍ਰਕਾਸ਼ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸ਼੍ਰੀ ਚੰਦਰ ਜੀ ਦੇ ਜਨਮ ਦਿਨ ਦੇ ਕੇਕ ਤੋਂ ਬਾਅਦ ਅੱਜ ਗੁਰੂ ਘਰ ਦੇ ਸੇਵਾਦਾਰ ਕਾਲਾ, ਜੋ ਕਿ ਫਰੀਦਾਬਾਦ ਤੋਂ ਹਰ ਸਾਲ ਬਾਬਾ ਸ਼੍ਰੀ ਚੰਦਰ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਅੰਦਰ ਸੇਵਾ ਕਰਨ ਲਈ ਵਿਸ਼ੇਸ਼ ਤੌਰ 'ਤੇ ਦੋ ਤਿੰਨ ਦਿਨ ਪਹਿਲਾਂ ਹੀ ਪਹੁੰਚ ਜਾਂਦਾ ਹੈ, ਖਾਸ ਤੌਰ 'ਤੇ ਅਤੇ ਆਪਣਾ ਸਾਰੇ ਪਰਿਵਾਰ ਦੇ ਨਾਲ ਗੁਰਦੁਆਰਾ ਸਾਹਿਬ ਵਿੱਚ ਆ ਕੇ ਸੇਵਾ ਕਰਦਾ ਹੈ। ਅੱਜ ਉਹਦੇ ਵੀ ਬੱਚੇ ਦਾ ਜਨਮ ਦਿਨ ਹੈ ਅਤੇ ਉਹਦਾ ਵੀ ਬੱਚੇ ਦਾ ਜਨਮ ਦਿਨ ਸਾਰਿਆਂ ਨੇ ਫਿਰ ਰਲ ਮਿਲ ਕੇ ਕੇਕ ਕੱਟਿਆ ਅਤੇ ਮਨਾਇਆ।
ਦਾਤਨ ਸਿਰ ਦਾਤਾ ਦਾਤਾ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਉਦਾਸੀ ਸੱਪੜ ਨਹੀਂ। ਧੰਨ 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 ਬਾਬਾ ਸ਼੍ਰੀ ਚੰਦਰ ਜੀ ਕੋ ਮਨ ਨੂੰ ਭਾਵੇ। ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਚੱਕਰਵਰਤੀ ਸਮਰਾਟ ਧੰਨ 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 ਸ੍ਰੀ ਗੁਰੂ ਨਾਨਕ ਦੇਵ ਜੀ ਕੋ ਭਾਵੇ।
ਜੈਕਾਰੇ ਗਜਾਵੇ, ਫਤਿਹ ਪਾਵੇ, ਧੰਨ ਧੰਨ ਭਾਈ ਮਰਦਾਨੇ ਕੇ ਮਨ ਨੂੰ ਭਾਵੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਥਾ ਸੁਣਤ ਮਲ ਸਗਲੀ ਖੋਵੈ, ਗੁਰਬਾਣੀ ਦਾ ਫਰਮਾਨ ਹੈ। ਗੁਣ ਗਾਉਂਦਿਆਂ ਇਹ ਮਨ ਹਰਿਆ ਭਰਿਆ ਹੋ ਜਾਂਦਾ ਹੈ ਤੇ ਕਥਾ ਸੁਣਦਿਆਂ ਇਸ ਮਨ ਦੀ ਮੈਲ ਉਤਰ ਜਾਂਦੀ ਹੈ। ਸੋ ਬਹੁਤ ਬਹੁਤ ਧੰਨਵਾਦ ਬਾਬਾ ਹਰਚਰਨ ਸਿੰਘ ਜੀ ਦਾ, ਬਾਬਾ ਗੁਰਦੀਪ ਸਿੰਘ ਜੀ ਕਾਲੀ ਕਮਲੀ ਵਾਲੇ।
ਜਨ ਨਾਨਕ।
ਮਨ ਦੀ ਪੂਰਨ ਇਕਾਗਰਤਾ ਦੇ ਲਈ ਸਤਿਗੁਰਾਂ ਦੀ ਬਖਸ਼ਿਸ਼ ਦਾ ਰਹਾਓ। ਗੱਜ ਵੱਜ ਕੇ ਫਤਿਹ ਗਜਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਆ ਸਾਰੇ ਜੀਵ, ਅੱਜ ਦਾ ਮਹਾਨ ਪਵਿੱਤਰ ਦਿਹਾੜਾ ਧੰਨ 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 ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਜਿਹੜਾ ਸਮੂਹ ਸੰਗਤਾਂ ਥਾਂ ਫਰਤਾ ਮਨਾ ਰਹੀ ਆ। ਔਰ ਪਟਿਆਲਾ ਸ਼ਹਿਰ ਦੇ ਵਿੱਚ ਹਰ ਸਾਲ ਇਹ ਬਹੁਤ ਵੱਡਾ ਉਦਮ ਉਪਰਾਲਾ Baba karambir singh ji ਸਮੂਹ ਸਾਰੀਆਂ ਸੰਗਤਾਂ ਦੇ ਸਹਿਯੋਗ ਸਦਕਾ ਬਹੁਤ ਉਦਮ ਕਰਦੇ ਨੇ। ਬਹੁਤ ਵੱਡਾ ਸਮਾਗਮ ਕਿੰਨੇ ਦਿਨਾਂ ਤੋਂ ਗੁਰਬਾਣੀ ਦੇ ਖੰਡ ਜਾਪ ਚੱਲ ਰਹੇ, ਸੰਪਟ ਖੰਡ ਜਾਪ ਹੋਏ, ਮੂਲ ਮੰਤਰ ਦੇ ਜਾਪ, ਸੁਖਮਨੀ ਸਾਹਿਬ ਦੇ ਜਾਪ। ਇਸ ਕਰਕੇ ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜਿਨ੍ਹਾਂ ਦੀ ਬਹੁਤ ਅਪਾਰ ਬਖਸ਼ਿਸ਼ ਹੈ, ਉਹਨਾਂ ਦੇ ਜੀਵਨ ਦੀਆਂ ਬਹੁਤ ਕਰਾਮਾਤਾਂ ਨੇ, ਕਿਉਂਕਿ ਉਹਨਾਂ ਦੀ ਕਮਾਈ ਇੰਨੀ ਸੀ, ਬੰਦਗੀ ਇੰਨੀ ਸੀ ਮਹਾਂਪੁਰਖਾਂ ਦੀ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਘਰ, ਪਰਮੇਸ਼ਰ ਦੇ ਘਰ ਕੋਈ ਆਮ ਬਾਲਕ ਪੈਦਾ ਨਹੀਂ ਹੋ ਸਕਦਾ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਕਿਉਂਕਿ ਨਰਾਇਣ ਦੇ ਘਰ ਨਰਾਇਣ ਹੀ ਪੈਦਾ ਹੋਇਆ। ਗੱਜ ਕੇ ਆਖੋ ਸਤਨਾਮ। ਇਸ ਕਰਕੇ ਸਾਰੀਆਂ ਕਰਾਮਾਤਾਂ ਦੇ ਮਾਲਕ ਸਨ, ਰਿੱਧੀਆਂ ਸਿੱਧੀਆਂ ਦੇ ਮਾਲਕ ਹੋਏ ਬਾਬਾ ਜੀ। ਸੋ ਆਓ ਪੰਜ ਕੁ ਮਿੰਟ ਆਪਾਂ ਵਿਚਾਰ ਜਿਹੜੀ ਬਾਬਾ ਜੀ ਕਰ ਰਹੇ ਸਨ ਕਿ ਸਾਰੇ ਗੁਰੂ ਸਾਹਿਬਾਨ ਛੇਵੇਂ ਪਾਤਸ਼ਾਹ ਤੱਕ ਤੇ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਦੀ ਕੋਲ ਜਾਂਦੇ ਰਹੇ। ਬਾਠ ਸਾਹਿਬ ਦੀ ਧਰਤੀ ਹੁਸ਼ਿਆਰਪੁਰ ਦੇ ਨੇੜੇ, ਜਿੱਥੇ ਬਾਹਠ ਸਾਲ ਬਾਬਾ ਜੀ ਨੇ ਤਪ ਕੀਤਾ, ਬਹੁਤ ਪਵਿੱਤਰ ਧਰਤੀ ਹੈ, ਭਾਗਾਂ ਵਾਲੀ ਧਰਤੀ ਹੈ ਉਹ। ਤੇ ਇਸ ਕਰਕੇ ਸਾਰਿਆਂ ਨੇ ਸਤਿਕਾਰ ਕੀਤਾ, ਜਿੰਨੇ ਬ੍ਰਹਮ ਗਿਆਨੀ ਉਸ ਸਮੇਂ ਸੇਵਕ ਹੋਏ, ਸਾਰਿਆਂ ਨੇ ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਦਾ ਸਤਿਕਾਰ ਕੀਤਾ, ਕਿਉਂਕਿ ਵੱਡੇ ਸਨ, ਵੱਡਿਆਂ ਦੇ ਵੱਡੇ ਸਾਹਿਬਜ਼ਾਦੇ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਈ ਵਾਰ ਉੱਥੇ ਗਏ, ਇੱਕ ਵਾਰ ਛੇ ਮਹੀਨੇ ਲਗਾਤਾਰ ਬਾਠ ਸਾਹਿਬ ਦੀ ਧਰਤੀ ਤੇ ਸਤਿਗੁਰੂ ਪਰਿਵਾਰ ਸਮੇਤ ਰਹੇ ਨੇ। ਛੇਵੇਂ ਪਾਤਸ਼ਾਹ ਸਮੇਤ ਪਰਿਵਾਰ ਛੇ ਮਹੀਨੇ ਬਾਬਾ ਸ੍ਰੀ ਚੰਦ ਮਹਾਰਾਜ ਅਖੰਡ ਸਮਾਧੀ ਵਿੱਚ ਲੀਨ ਸਨ, ਧੂਣੇ ਤੇ ਬਹਿ ਕੇ ਜਾਪ ਚੱਲਦਾ ਸੀ। ਤੇ ਹੁਣ ਇਹ ਪ੍ਰੀਖਿਆ ਦੀ ਘੜੀ ਸੀ ਉਸ ਸਮੇਂ ਛੇਵੇਂ ਪਾਤਸ਼ਾਹ ਦੀ, ਪਰ ਸਤਿਗੁਰੂ ਵੀ ਬੜੇ ਭਾਵਨਾ ਦੇ ਵਿੱਚ ਗਏ, ਸਤਿਕਾਰ ਇੰਨਾ ਕਰਦੇ ਸੀ ਸਤਿਗੁਰੂ ਜੀ। ਤੇ ਛੇ ਮਹੀਨੇ ਬਾਬਾ ਜੀ ਅਖੰਡ ਸਮਾਧੀ ਵਿੱਚ ਜਾਪ ਵਿੱਚ ਨੇ। ਤੇ ਬਾਬਾ ਜੀ ਵੇਖਦੇ ਨੇ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਵੇਖਿਆ ਸਾਰੇ ਪਰਿਵਾਰ ਜਿੰਨੇ ਬੱਚੇ ਨਾਲ ਸਾਰੇ, ਉਹਨਾਂ ਨੂੰ ਕਿਹਾ ਵੀ ਧੂਣੇ ਤੇ ਲੱਕੜਾਂ ਦੀ ਸੇਵਾ ਜਿਹੜੀ ਕਰਨੀ ਹੈ ਸਾਰਿਆਂ ਨੇ, ਸਮੇਤ ਆਪ ਸਤਿਗੁਰੂ ਸਾਰੇ ਇਹ ਲੱਕੜਾਂ ਲਿਆ ਲਿਆ ਕੇ ਧੂਣਾ ਸਾਹਿਬ ਤੇ ਸੇਵਾ ਕਰਦੇ ਰਹੇ। ਮਨ ਵਿੱਚ ਇਹ ਨਹੀਂ ਸੀ ਵੀ ਅਸੀਂ ਗੁਰਿਆਈ ਸਾਡੇ ਕੋਲ ਆ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਘਰ ਦੇ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਗੱਦੀ ਦੇ ਵਾਰਸ ਹਾਂ ਅਸੀਂ, ਪਰ ਨਹੀਂ, ਕੋਈ ਤਰਕ ਨਹੀਂ ਮਨ ਵਿੱਚ, ਸ਼ਰਧਾ, ਵਿਸ਼ਵਾਸ, ਭਾਵਨਾ। ਜੇ ਆਪਣੇ ਘਰ ਕੋਈ ਪ੍ਰਾਹੁਣਾ ਆਵੇ ਤੇ ਆਪਾਂ ਉਹਨੂੰ ਨਾ ਬੁਲਾਈਏ ਤੇ ਨਾ ਉਹਨੂੰ ਹਾਲ ਚਾਲ ਪੁੱਛੀਏ ਤੇ ਨਾਰਾਜ਼ਗੀ ਹੋ ਜਾਂਦੀ। ਅਸੀਂ ਕਿਸੇ ਦੇ ਘਰ ਜਾਈਏ ਤੇ ਕੋਈ ਨਾ ਸਾਨੂੰ ਬੁਲਾਏ ਤੇ ਨਾ ਪੁੱਛੇ ਤੇ ਮਨ ਨੂੰ ਦੁੱਖ ਲੱਗਦਾ, ਪਰ ਨਹੀਂ।
ਤੇ ਸੀਸ ਤੇ ਜਟਾਵਾਂ ਤਾਰਨ ਆਗੇ ਦੁਨੀਆ ਨੂੰ, ਕੰਨੀ ਮੁੰਦਰਾਂ ਤੇ ਸੀਸ ਜਟਾਵਾਂ ਤਾਰਨ ਆਗੇ ਦੁਨੀਆ।
ਗੱਜ ਕੇ ਕੰਨੀ ਮੁੰਦਰਾਂ ਤੇ ਸੀਸ ਤੇ ਜਟਾਵਾਂ ਤਾਰਨ ਆ ਗਏ ਦੁਨੀਆ ਨੂੰ। ਕੰਨੀ ਮੁੰਦਰਾਂ ਤੇ ਸੀਸ ਤੇ ਜਟਾਵਾਂ ਤਾਰਨ ਆ ਗਏ ਦੁਨੀਆ ਨੂੰ। ਕੰਨੀ
ਮੁੰਦਰਾਂ ਤੇ ਸੀਸ ਤੇ ਜਟਾਵਾਂ ਤਾਰਨ ਆ ਗਏ ਦੁਨੀਆ ਨੂੰ। ਕੰਨੀ ਮੁੰਦਰਾਂ ਤੇ ਸੀਸ ਤੇ ਜਟਾਵਾਂ ਤਾਰਨ ਆ ਗਏ ਦੁਨੀਆ।
ਸੀਸ ਜਟਾਂ ਕਾ ਮੁਕਟ ਹੈ, ਸੀਸ ਜਟਾਂ ਕਾ ਮੁਕਟ ਹੈ,
ਜਟਾਂ ਕਾ ਮੁਕਟ ਹੈ, ਸੀਸ ਜਟਾਂ ਕਾ ਮੁਕਟ ਹੈ,
ਸੀਸ ਜਟਾਂ ਕਾ ਮੁਕਟ ਹੈ, ਸੀਸ ਜਟਾਂ ਕਾ ਮੁਕਟ ਹੈ।
ਸੀਸ ਜਟਾਂ ਕਾ ਮੁਕਟ ਹੈ, ਸੀਸ ਜਟਾਂ ਕਾ ਮੁਕਟ ਹੈ।
ਮਸਤਕ ਸੋਹੈ ਚੰਦ, ਮਸਤਕ ਸੋਹੈ ਚੰਦ,
ਮਸਤਕ ਸੋਹੈ ਚੰਦ,
ਹਿਰਦੇ ਮੈਂ ਆਕੇ ਬਸੋ, ਹਿਰਦੇ ਮੈਂ ਆਕੇ ਬਸੋ। ਸ਼੍ਰੀ ਗੁਰੂ ਨਾਨਕ ਨੰਦ, ਸ਼੍ਰੀ ਗੁਰੂ ਨਾਨਕ ਨੰਦ। ਬਾਰ ਬਾਰ ਕਰੂੰ ਬੰਦਨਾ, ਬਾਰ ਬਾਰ ਕਰੂੰ ਬੰਦਨਾ। ਬਾਰ ਬਾਰ ਕਰੂੰ ਬੰਦਨਾ, ਬਾਰ ਬਾਰ ਕਰੂੰ ਬੰਦਨਾ। ਜਾ ਕਾ ਨਾਮ ਸ਼੍ਰੀ ਚੰਦ, ਜਾ ਕਾ ਨਾਮ ਸ਼੍ਰੀ ਚੰਦ। ਜਾ ਕਾ ਨਾਮ ਸ਼੍ਰੀ ਚੰਦ, ਜਾ ਕਾ ਨਾਮ ਸ਼੍ਰੀ ਚੰਦ। ਧੂਣੇ ਵਾਲਿਆ ਤੇਰੀ ਜੈ ਜੈਕਾਰ, ਧੂਣੇ ਵਾਲਿਆ ਤੇਰੀ ਜੈ ਜੈਕਾਰ, ਧੂਣੇ ਬਾਬਾ ਸ਼੍ਰੀ ਚੰਦ ਪਿਆਰਿਆ ਤੇਰੀ ਜੈ ਜੈਕਾਰ, ਬਾਬਾ ਸ਼੍ਰੀ ਚੰਦ ਪਿਆਰਿਆ ਤੇਰੀ ਜੈ ਜੈਕਾਰ। ਧੂਣੇ ਵਾਲਿਆ ਤੇਰੀ ਜੈ ਜੈਕਾਰ, ਧੂਣੇ ਵਾਲਿਆ ਤੇਰੀ ਜੈ ਜੈਕਾਰ, ਧੂਣੇ। ਧੰਨ ਧੰਨ ਭਗਵਾਨ ਬਾਬਾ ਸ਼੍ਰੀ ਚੰਦ ਸਾਹਿਬ, ਉਹਨਾਂ ਦੀ ਸਦਾ ਹੀ ਜੈ ਜੈਕਾਰ ਸੰਸਾਰ ਤੇ ਹੁੰਦੀ ਰਹੇਗੀ। ਐਸੇ ਮਹਾਨ ਤਪਸਵੀ ਧੰਨ ਧੰਨ ਨਿਰਵਾਣ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਹਾੜਿਆਂ ਦੀ ਆਪ ਸਭ ਸੰਗਤਾਂ ਨੂੰ ਬੇਅੰਤ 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 ਵਧਾਈਆਂ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦੀ ਕਿਰਪਾ ਦੇ ਸਦਕਾ ਸਾਰੇ ਸਮਾਗਮ ਨਿਰਵਿਘਨਤਾ ਸਹਿਤ ਸੰਪੂਰਨ ਹੋਏ ਤੇ ਸ਼ਾਮ ਸਮੇਂ ਫੇਰ ਸੰਗਤ ਨੇ ਰਲ ਮਿਲ ਕੇ ਕੇਕ ਮੰਗਾਏ ਨੇ ਤੇ ਬੱਚੇ ਬੈਠੇ ਨੇ ਸਾਰੇ ਕੇਕ ਕੱਟਣ ਦੇ ਲਈ, ਨਾਲ ਸਾਰੀ ਸੰਗਤ ਬੈਠੀ ਹੈ ਜੁੜ ਕੇ ਕੇਕ ਕੱਟਣ ਦੇ ਲਈ। ਤੇ ਪਹਿਲੇ ਅੰਮ੍ਰਿਤ ਵੇਲੇ ਬੱਚਿਆਂ ਨੇ ਕੇਕ ਮੰਗਾਇਆ ਸੀ ਤੇ ਸਾਰਿਆਂ ਨੇ ਰਲ ਮਿਲ ਕੇ ਕੱਟਿਆ। ਉਸ ਤੋਂ ਬਾਅਦ ਕਾਲੇ ਦੇ ਬੇਟੇ ਵੰਸ਼ ਦਾ ਜਨਮ ਦਿਨ ਦਾ ਕੇਕ ਕੱਟਿਆ। ਫਿਰ ਸਾਰਾ ਦਿਨ ਕੀਰਤਨ ਸਮਾਗਮ ਚੱਲਦੇ ਰਹੇ ਅਤੇ ਹੁਣ ਸ਼ਾਮਾਂ ਸਮੇਂ ਫਿਰ ਕੇਕ ਕੱਟੇ ਗਏ ਅਤੇ ਉਸ ਤੋਂ ਉਪਰੰਤ ਜੋ ਹੈ ਸਾਰੀ ਸਮੂ ਸਮਾਪਤੀ ਹੋ ਗਈ ਇੱਕ ਤਰ੍ਹਾਂ ਦੇ ਨਾਲ, ਕਿਉਂਕਿ ਪਹਿਲਾਂ ਕੇਕ ਕੀਰਤਨ ਸਮਾਗਮ ਦੇ ਭੋਗ ਪਾਏ ਗਏ, ਉਸ ਤੋਂ ਉਪਰੰਤ ਬੱਚਿਆਂ ਨੇ ਕੇਕ ਮੰਗਾ ਲਿਆ, ਫਿਰ ਕੇ ਸਾਰਿਆਂ ਨੇ ਰਲ ਕੇ ਹੁਣ ਸੰਗਤ ਦੇ ਵਿੱਚ ਕੱਟਣਾ ਹੈ ਅਤੇ ਫਿਰ ਸਾਰਿਆਂ ਨੇ ਰਲ ਕਰਕੇ ਕੇਕ ਕੱਟਿਆ। ਅਤੇ ਸਾਰੀਆਂ ਸੰਗਤਾਂ ਨੂੰ ਮੈਂ ਆਪਣੇ ਵੱਲੋਂ, ਦਰਬਾਰ ਵੱਲੋਂ, ਦਰਬਾਰ ਦੇ ਸੇਵਾਦਾਰਾਂ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਬਾਬਾ ਸ਼੍ਰੀ ਚੰਦਰ ਜੀ ਦੇ ਪੰਜ ਸੌ ਇਕੱਤੀਵੇਂ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਜੀ। ਬਾਬਾ ਸ਼੍ਰੀ ਚੰਦਰ ਜੀ ਸਾਰਿਆਂ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ, ਚੜ੍ਹਦੀ ਕਲਾ ਦੀ ਦਾਤ ਸਾਰਿਆਂ ਨੂੰ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਦੇ ਨਾਲ ਸਾਰੇ ਰਲ ਮਿਲ ਕਰਕੇ ਹਰ ਸਾਲ ਬਾਬਾ ਸ਼੍ਰੀ।